ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਸਾਰੇ ਵਧੀਆ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਦੇਖੋ ਤਾਂ ਕਰੋ ਚੈੱਕ, ਭਰ ਦਿੱਤੇ ਲੱਪੋ ਲੱਪ ਪਾਣੀ ਨਾਲ। ਆਹ ਖੇਤ ਰਹਿ ਗਿਆ, ਦੇਖਦੇ ਹੁਣ ਇੱਧਰ ਭਰ ਦਿੱਤੇ, ਇੱਧਰਲਾ ਭਰ ਦਿੱਤਾ, ਆਹ ਰਹਿ ਗਿਆ ਜੀ। ਕਿਉਂਕਿ ਅੱਜ ਸਾਜਰੇ ਉੱਠ ਖੜਿਆ ਤਾਂ ਕਰਕੇ ਬਲੌਗ ਸ਼ੁਰੂ ਕਰ ਲਿਆ। ਇਹ ਪਾਠੀ ਸਾਹਿਬ ਲੱਗੇ ਹੋਏ ਆ। ਦੇਖੋ ਦਿਨ ਵੀ ਨਹੀਂ ਅਜੇ ਪੁੱਤ ਚੜਿਆ, ਕਰੋ ਤਾਂ ਚੈੱਕ, ਸਵੇਰ ਹੁੰਦੀ ਦੇ ਦਰਸ਼ਨ। ਆਹ ਦੇਖੋ ਮੰਜੇ ਡਾਏ ਹੋਏ। ਅਮਨ ਉਹ ਅੰਦਰ ਲੱਗੀ ਹੋਇਆ, ਪੋਚੇ ਪੂਚੇ ਮੈਨੂੰ ਲੱਗਦਾ ਲਾਣ ਲੱਗੀ ਹੋਇਆ। ਮਿਲਦੇ ਆਂ, ਦੇਖਦੇ ਆਂ ਅੱਜ ਕੀ ਕੀ ਹੁੰਦਾ ਦਿਨ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਬਲੌਗ ਦੀ ਸਟਾਰਟਿੰਗ ਹੋ ਰਹੀ ਆ 7 ਵਜੇ ਤੋਂ ਤੇ
ਪਹਿਲਾਂ ਦੀ ਹੋਈ ਉਹ ਆ।
ਪਹਿਲਾਂ ਕੀਤੀ ਉਹ ਤਾਂ ਪਹਿਲਾਂ ਅਵਨੀਤ ਦੇ ਪਾਪਾ ਦੀ ਕੀਤੀ ਆ। ਜਿਹੜੀ ਮੇਰੀ ਸ਼ੁਰੂਆਤ ਆ ਬਲੌਗ ਦੇ ਵਿੱਚ ਐਂਟਰੀ ਆ, ਉਹ 7 ਵਜੇ ਤੋਂ ਹੋ ਰਹੀ ਆ। ਪਹਿਲਾਂ ਕੀਤੀ ਆ ਅਵਨੀਤ ਦੇ ਪਾਪਾ ਨੇ।
ਫਿਲਮ ਹੀਰੋ ਹੁਣ ਆਇਆ।
ਐਕਟ ਨਹੀਂ ਹੋਣ ਆਈ ਆ। ਤੇ ਅੱਜ ਦੇਖੋ ਕੱਪੜੇ ਧੋਣੇ ਆ, ਮੌਸਮ ਬਹੁਤ ਖਰਾਬ ਆ। ਝਾੜੂ ਲਾਤਾ, ਪੋਚਾ ਲਾਤਾ, ਕੱਪੜੇ ਕੁਪੜੇ ਚੱਕ ਤੇ ਬਰਸ਼ ਬਰੂਸ਼ ਕਰ ਲਿਆ ਸੀ। ਤੇ ਉਦੋਂ ਧੁੱਪ ਵੀ ਉਹ ਸੂਰਜ ਕੀ ਆ ਨਾ, ਕੱਲ ਤਾਂ ਉਹਨੂੰ ਧੋਣ ਲੱਗਾ ਸੀ, ਅਜੇ ਸਾਫ ਹੀ ਨਹੀਂ ਹੋਇਆ।
ਪੋਚਾ ਲਾਤਾ?
ਖਣੀ ਕਿੰਨਾ ਕੁ ਚਮਕਾਉਣਾ ਉਹਨੂੰ। ਸ਼ੋਰੂਮ ਚ ਲਾ ਕੇ ਰੱਖ ਦੇ।
ਓਏ ਅਮਨੇ, ਆ ਜਗਦਾ ਆ, ਜਗਦੀ ਨੀ।
ਮੈਨੂੰ ਹੁਣ ਕੀ ਪਤਾ, ਉਹਨੂੰ ਪੁੱਛ।
ਇਹ ਮੈਂ ਤਾਂ ਜਾਣਾ ਵਿੱਚ।
ਆ ਭੂਆ ਆ ਬੈਠੀ ਹੋ, ਹਾਏ ਕਰ ਭੂਆ।
ਜਾਣ ਹੈ।
ਇਹ ਕਿੱਦਾਂ ਦੀ ਹਾਏ ਆ?
ਹਾਏ, ਕਿਆ ਕਰਾਂ?
ਇਹ ਕਿੱਦਾਂ ਦੀ ਹਾਏ ਆ?
ਜਿੱਦਾਂ ਦੀ ਮੇਰੀ ਕਿਸਮਤ।
ਹੈਲੋ ਕਰਦੇ, ਹਾਏ ਕਰਦੇ।
ਮੈਂ ਪਤਾ ਕਿੰਨੇ ਵਜੇ ਉੱਠਿਆ ਮੈਂ?
ਉਹ ਅੱਧਾ ਲੱਗਾ।
ਉਹ ਜਗਦਾ ਨਹੀਂ।
ਤੂੰ ਸੌਂਦਾ ਕਿਹੜੇ ਵੇਲੇ ਆ ਅਵਨੀਤ ਦੇ ਪਾਪਾ?
ਤੜਕੇ 3 ਵਜੇ।
ਨਾ ਸੌਂਦਾ ਹੈ ਨਹੀਂ ਰਾਤੀ। ਮੈਂ ਇਹਦੇ ਨਾਲ ਰਾਤ ਨੂੰ ਗਈ 12 ਵਜੇ, ਉਹ ਮੈਂ ਨੱਕਾ ਮੋੜਨਾ।
ਅਮਨੇ ਆ ਪ੍ਰਦੀਪ, ਆਹ ਮੋੜ ਨਹੀਂ ਜਗਦੀ ਨਹੀਂ।
ਮੈਨੂੰ ਥੋੜੀ ਪਤਾ ਮੋਲ ਤੂੰ।
ਕੀ ਹੋਇਆ?
ਇਹ ਤੂੰ ਨਹਾ ਲੈ, ਦਲੀਦਰ ਨਹੀਂ ਐ।
ਪਰਨਾ ਦਾ
ਨਹਾਉਂਦੀ ਨਾ ਬਾਸਤਾ ਨਾ ਲੈ ਇੱਥੇ ਨੂੰ ਲੈ ਆਇਆ।
ਪਰਨੇ ਦਾ ਕਰ ਦਿੱਤਾ ਕੰਮ ਨਾ ਕੁੱਤੇ ਨੇ।
ਹੋਰ ਕੀ, ਕੱਲ ਉਹਦੇ ਉੱਤੇ ਮਲੇਟਦਾ ਸੀ ਪਿਆ ਸੀ। ਅਵਨੀਤ ਦੇ ਪਾਪਾ ਕਿਹਾ ਮੈਂ ਆ ਟੀਨ ਚੱਕ ਦੇ ਇੱਥੋਂ।
ਚੱਕ ਦੇਣਾ ਅੱਜ।
ਨਾ।
ਇਹ ਟੀਨ ਉੱਥੇ ਖੜੀ ਕਰਦੇ, ਕੰਧ ਨਾਲ ਹੀ ਲੱਗ ਜਾਣੀ ਆ ਉਰਲੇ ਪਾਸੇ।
ਹੋਰ ਕਿਆ, ਇਹਨੂੰ ਚੱਕ ਦੋ ਇੱਥੋਂ।
ਪਰਨੇ ਦਾ ਦੇਖਿਆ ਬਣਾਤਾ ਕੁੱਤੇ ਨੇ।
ਆਹ ਦੇਖੋ ਜੀ, ਮੋਤੀ ਨੇ ਕੀ ਬਣਾਤਾ ਪਰਨੇ ਦਾ।
ਸਾਡੀਆਂ ਤਾਂ ਜੁੱਤੀਆਂ ਦਿਖਾ ਲਈ।
ਪਰਨੇ ਦਾ ਪਰੌਂਠਾ ਬਣਾਤਾ ਉਹਨੇ।
ਹਾਂ, ਕੀ ਲੱਗਾ ਕਰਨਾ ਅਵਨੀਤ ਦੇ ਪਾਪਾ? ਇਹਨੂੰ ਤਾਂ ਨਾ ਰੱਖ ਲਾ ਹੁਣ। ਹਾਂ, ਕੀ ਫਾਇਦਾ ਹੋਇਆ ਦੱਸ, ਤੈਨੂੰ 150 ਲਾਏ ਦਾ 100 ਰੁਪਈਆ।
ਇਹ ਨਹੀਂ, ਕੱਲ।
ਹੈਂ?
ਇਹਨੂੰ ਮੈਂ ਕਹਤਾ, ਮੈਂ ਕਿਹਾ ਪੀਕੋ ਕਰਾ ਦੋ, ਪੀਕੋ ਕਰਾ ਦੋ।
ਹਾਂ।
ਮੰਨਿਆ?
ਕੱਪੜਾ ਤੇਰੇ ਕੋਲ ਰਹਿੰਦਾ ਹੀ ਨਹੀਂ ਭਰਾਵਾ।
ਪੀਕੋ ਕਰਾਈ ਹੋਵੇ, ਕਿੱਥੇ ਨੂੰ ਚੱਲ ਜਾਣਾ ਤਾਂ ਲੈ।
ਤੁਸੀਂ ਦੋ ਜਣੇ ਜਾਂਦੇ ਸ਼ਹਿਰ ਨੂੰ ਰੋਜ਼।
ਹੋਰ ਬੋਲ।
ਹੈਂ?
ਇਹਨੂੰ ਚਾਹੀਦਾ।
ਆਪੇ ਉਹ ਕਦੀ ਜੁੱਤੀਆਂ ਖਾ ਲੈਂਦੇ ਆ, ਖਾ ਲੈਂਦੇ ਆ ਕਦੀ। ਹੁਣ ਪਰਨਾ ਖਾ ਲਿਆ।
ਮੈਂ ਤਾਂ ਉੱਥੇ ਰੱਖਿਆ ਤਾਂ ਕੱਲ ਮੈਂ।
ਇਹ ਉਹਨੂੰ ਰਾਤ ਨੂੰ ਬੰਨ ਕੇ ਰੱਖਿਆ ਕਰੋ, ਮੈਂ ਤੁਹਾਨੂੰ ਅੱਗੇ ਵੀ ਕਿਹਾ।
ਫੇਰ ਉਹਦੀਆਂ ਬੂਟੀਆਂ
ਉਹ ਮੈਂ ਤਾਂ ਬੱਟ ਜੀ ਲਾਉਂਦਾ ਤਾ।
ਨਾ।
ਲਈ ਜਾਂਦਾ ਕੁੱਤੇ ਦੀਆਂ।
ਹੋਰ।
ਕੌਣ?
ਤੂੰ ਲਾਡੀਆਂ ਨਹੀਂ ਲਾਉਂਦਾ ਉਹਨੂੰ?
ਕੱਲ ਆਈਆਂ ਲਾਡੀਆਂ।
ਹੁਣ ਅਸ ਰਾਤੀ ਬੰਨ੍ਹਦਾ ਫਿਰਦਾ ਤੁਹਾਨੂੰ।
ਤੇ ਬੰਨੇ ਗਈਆਂ ਲਾਡੀਆਂ, ਭੂਆ ਆਪਣੇ ਕੋਲੋਂ ਗੱਪ ਮਾਰਨ ਲੱਗ ਪਈ।
ਲਾਉਂਦਾ ਹੀ ਆ ਲਾਡੀਆਂ, ਮੈਨੂੰ ਵੀ ਪਤਾ ਹੀ ਆ।
ਉਹ ਤੇਰੇ ਛੁੱਟ ਕਿਸੇ ਨਾਲ, ਤੇਰੇ ਛੁੱਟ ਕਿਸੇ ਨਾਲ ਲਾਡੀਆਂ ਲੈਣਾ।
ਚਾਮੂ ਚਾਮੂ।
ਆਹੋ, ਤੇ ਉਹਨੂੰ ਪਿਆਰ ਕਰੀ ਜਾਂਦਾ ਹੈ।
ਹੋਰ।
ਕੱਪੜੇ ਵੀ ਖਾ ਲੈ, ਜੁੱਤੀਆਂ ਵੀ ਖਾ ਲਈਆਂ।
ਜਾਨਵਰਾਂ ਨੂੰ ਜਿੰਨਾ ਪਿਆਰ ਕਰੋ ਉਨਾ ਥੋੜਾ।
ਲੈ।
ਉਹ ਕਰੋ, ਅਸੀਂ ਏਦਾਂ ਥੋੜੀ, ਇਹ ਥੋੜੀ ਨਾ ਭਜੋ ਆਪਣੀਆਂ ਨਵੀਆਂ ਚੀਜ਼ਾਂ ਹੀ ਖਿਲਾ ਦੋ।
ਉਹ ਮੈਂ ਹੁਣ ਉਹਨੂੰ ਕਿਹਾ ਤਾਂ ਮੈਂ ਮੂੰਹ 'ਚ ਪਾ ਲੈ, ਖਾ ਲੈ। ਉਹ ਅਗਲੇ
ਤੈਨੂੰ ਇੰਨਾ ਨਹੀਂ ਪਤਾ ਵੀ ਮੈਂ ਰੱਖਣਾ ਕਿੱਥੇ ਆ।
ਮੈਂ ਨੱਕਾ ਮੋੜਦਾ ਤਾਂ ਉਹ ਸਾਲਾ ਚੱਕ ਕੇ ਲੈ ਗਿਆ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ। ਮੈਨੂੰ ਤਾਂ ਬਾਅਦ ਚ ਪਤਾ ਲੱਗਾ ਜਦ ਉੱਪਰ ਲੇਟਿਆ ਪਤਾ ਉਹਦੇ।
ਆਹ ਤੈਨੂੰ ਸਾਰੀ ਸਾਰੀ ਕਹਾਣੀ ਸੁਣ ਸੁਣ ਕੇ ਬਾਅਦ ਚ ਪਤਾ ਲੱਗ ਜਾ ਹੁੰਦਾ ਫੇ। ਅਵਨੀਤ ਭਾ, ਤੈਨੂੰ ਕੀ ਲੱਗਦਾ ਮੀਂਹ ਪਊਗਾ? ਨਹੀਂ ਪੈਣਾ। ਚਲੋ ਮਨਾ ਉੱਠੀਏ, ਇੱਕ ਵਾਰੀ ਧੋਈਏ ਕੱਪੜੇ।
ਇੰਨਾ ਬੱਦਲ ਹਨੇਰੀ ਹੋਵੇ ਜਦ ਨਹੀਂ ਪਿਆ।
ਕੱਪੜੇ ਛਪੜੇ ਧੋਈਏ। ਆਹ ਲੱਗਾ ਅਵਨੀਤ ਪਾਪਾ ਸਾਫ਼ ਕਰਨ। ਮਿਲਦੇ ਆ ਜੀ ਤੁਹਾਨੂੰ ਬਾਅਦ ਚ।
ਅਮਨ ਅੱਜ ਫੇਰ ਧੋ ਰਹੀ ਹੈ ਕੱਪੜੇ। ਅੱਜ ਤਾਂ ਪੰਡ ਬਹੁਤ ਹੀ ਬੜੀ ਹੈ ਅਮਨ ਕੋਲ। ਅਮਨ ਕਿੱਦਾਂ? ਅਮਨ ਨਹੀਂ, ਜੱਸੀ, ਸੌਰੀ। ਦੇਖੋ ਕੱਪੜੇ
ਉਹ ਅੱਜ ਧੋ ਕੇ ਰੱਖੇ ਆ।
ਹਜੇ ਅੱਧੇ ਧੋ ਕੇ ਰੱਖੇ ਹੋਏ ਆ। ਦੇਖੋ
ਧੋਂਦੀ ਪਈਆਂ, ਲੱਗ ਜਾਣੇ ਅਜੇ 2 ਘੰਟੇ।
ਕਿੱਦਾਂ ਰਿਹਾ ਐਕਸਪੀਰੀਅੰਸ ਤੁਹਾਡਾ ਕੱਪੜੇ ਧੋਣ ਦੇ ਵਿੱਚ?
ਬਹੁਤ ਵਧੀਆ, ਆ ਜਾ।
ਪੰਪ ਚਲਾ ਦਿੰਦਾ।
ਅਵਨੀਤ ਪਾਪਾ, ਤੂੰ ਵੀ ਆ ਜਾ, ਤੂੰ ਵੀ ਦੇਖ ਲੈ ਤੂੰ ਵੀ।
ਪਾਣੀ ਛੱਡਿਆ ਵਾ ਅਮਨ ਮੈਂ।
ਕਿੱਥੇ?
ਉਹ ਤਾਂ
ਭਰਿਆ ਹੀ ਨਹੀਂ ਉਹ ਰਾਤ ਦਾ ਪਾਣੀ।
ਉਹ ਦੂਏ ਖੇਤ ਨੂੰ ਛੱਡਿਆ ਵਾ, ਬੜੇ ਨੂੰ।
ਕਿਹੜੇ?
ਹਜੇ ਪੈਣਾ ਉਹਦੇ ਵਿੱਚ ਪਾਣੀ। ਦੇਖੋ ਸੁੱਕਾ ਸੁੱਕਾ ਦੀਂਦਾ ਜਿਹੜਾ, ਬਸ ਇਹਨੂੰ ਛੱਡਿਆ ਪਾਣੀ। ਉਹ ਦੇਖੋ ਮਾੜਾ ਜਿਹਾ ਗਿੱਲਾ ਦੀਂਦਾ ਹੁਣ ਸ਼ਾਇਦ। ਆਹ ਤਾਂ ਰਾਤੀ ਭਰ ਦਿੱਤਾ ਤਾ ਨੱਕੋ ਨੱਕ। ਹਾਂਜੀ ਅਮਨ, ਕਿਆ ਕਹਿੰਦੀ ਤੂੰ?
ਮੈਂ ਕਿਹਾ ਆ ਜਾ ਆਪਣਾ ਐਕਸਪੀਰੀਅੰਸ
ਮੈਂ ਐਕਸਪੀਰੀਅੰਸ ਦੇਖਣਾ ਨਹੀਂ ਆਪਣਾ।
ਆਹ ਤੈਨੂੰ ਦੇਖਣਾ ਲੋੜ ਪੈ ਜਾਂਦੀ ਹੁੰਦੀ, ਕੰਮ ਸਿੱਖਣੇ ਚਾਹੀਦੇ ਸਾਰੇ।
ਨਾ। ਕੋਈ ਨਹੀਂ, ਮੈਨੂੰ ਆ ਦੇ, ਮੈਂ ਧੋਤੇ ਹੋਆ। ਹਾਂ ਹਾਂ, ਸੂਟ ਰੰਗ ਛੱਡਦਾ।
ਨਹੀਂ
ਲੱਗਿਆ ਮੈਨੂੰ।
ਆਮੀ ਆ।
ਹਾਂ।
ਇਹ ਥੋੜੀ ਨਾ ਛੱਡ।
ਚੱਲ ਧੋ। ਚੱਲੇ ਆਪਾਂ ਖੇਤਾਂ ਨੂੰ, ਬਾਕੀ ਦੇਖਦੇ ਉੱਥੇ ਜਾ ਕੇ ਪਾਣੀ ਭਰਿਆ ਕਿ ਨਹੀਂ। ਛੱਡ ਕੇ ਤਾਂ ਆ ਗਿਆ ਤਾਂ ਮੈਂ 5 ਕੁ ਵਜੇ ਛੱਡਿਆ ਤਾਂ ਪਾਣੀ, ਜੇ ਮਤਲਬ ਭਰ ਗਿਆ ਹੋਇਆ ਤਾਂ ਕਿਆਰਾ। ਕਿਆਰਾ ਕਾਹਦਾ ਇਹ? ਦੋ ਕਨਾਲਾਂ ਦਾ, ਕਨਾਲ ਡੇਢ ਕਨਾਲ ਦਾ ਕਿਆਰਾ ਹੀ ਬਣਾਇਆ ਹੋਇਆ ਸਿੱਧਾ। ਉੱਥੇ ਸ਼ਾਰਟਕੱਟੇ ਚੱਲਦੇ ਆ, ਉੱਧਰ ਤਾਂ ਉੱਥੇ ਸੜਕ ਵੀ ਆਉਂਦੀ ਆ ਉੱਥੋਂ ਨਾਲ ਨਾਲ ਤੇ। ਆ ਇਹਨੂੰ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਸਿੰਜਿਆ ਤਾਂ ਪਾਣੀ ਲਾਇਆ ਤਾਂ ਮਤਲਬ ਤਾਂ ਇਹ ਅੱਧਾ ਕੁ ਬਾਹਿਆ ਵਾ ਤਾਂ ਅੱਧਾ ਕੁ ਬੂਟੇ ਤੇ ਬੂਟੇ ਵਿੱਚੇ ਪਾ ਦੇਣੇ ਆ ਐਤਕੀ। ਬਾਕੀ ਆ ਦੇਖੋ, ਆ ਪਾਣੀ ਦਾ ਭਰ ਦਿੱਤੇ ਤੇ ਸਵੇਰੇ ਰਾਤ ਇਹਨੂੰ ਪਾਣੀ ਛੱਡ ਗਿਆ ਸਾਰੇ ਖੇਤ ਨੂੰ। ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਫਿਰ ਤੁਹਾਨੂੰ ਬਾਅਦ ਚ। ਮੈਨੂੰ ਲੱਗਦਾ ਜਾਨਵਰ ਲੰਘੇ ਵਾ, ਦੇਖੋ ਆਹ ਦੇਖੋ ਲੰਘੇ ਵਾ ਲੱਗਦਾ ਮੈਨੂੰ, ਬਾਕੀ ਦੇਖਦੇ ਹਾਂ ਜਾ ਕੇ ਅੱਗੇ ਜੇ ਹੋਏ ਤਾਂ। ਡਰ ਜਿਹਾ ਲੱਗਦਾ ਪੱਟ ਪਰ ਨਾਲੇ ਨਾਲ ਗਿਆ ਵਾ, ਲੱਗਦਾ ਤਾਂ ਹੈ ਵੀ ਭਰ ਗਿਆ ਵਾ। ਭਰ ਤਾਂ ਗਿਆ ਵਾ, ਮਾੜਾ ਮਾੜਾ ਹੀ ਆ ਵਿੱਚ ਗਿਆ ਉਹਦਾ, ਥੋੜਾ ਮਾੜਾ ਮਾੜਾ ਵਿੱਚ ਉਹ ਦੇਖਦਾ ਮੈਂ ਪੈਰ ਮਾਰ ਦਿੰਦਾ ਉਹਨੂੰ, ਕਰਾਂ ਦਾ ਚੱਕਣੇ ਤਾਂ ਹੈਗਾ ਹੀ ਆ। ਉਹ ਵੀ ਛੱਡ ਦਿੱਤਾ ਪਾਣੀ ਇਸ ਕਿਆਰੇ ਨੂੰ, ਪਰਲਾ ਭਰ ਗਿਆ, ਹੁਣ ਇਹਨੂੰ ਛੱਡਿਆ ਪਾਣੀ, ਉਹ ਉੱਥੇ ਜਾਣਾ ਪਾਣੀ ਦੇਖੋ। ਚਲੋ ਮਿਲਦੇ ਆਂ ਤੁਹਾਨੂੰ ਬਾਅਦ ਚ।
ਆਹ ਦੇਖੋ ਜੀ, ਅਵਨੀ ਦੇ ਪਾਪਾ ਝਟਕਈ ਬਣੇ ਹੋ ਅੱਜ।
ਅੱਜ ਮੈਂ ਨਹਾਤੀ ਆ।
ਅਬੂ ਅੱਜ ਨਹਾ ਕੇ ਬੈਠੀ ਆ, ਅਸੀਂ ਇਹਦੇ ਨਹਾਤੇ ਨਹੀਂ, ਇਹ ਤਾਂ ਭੂਆ ਬੈਠੀ। ਆਹੋ, ਇੱਥੇ ਕੀ ਹੋਇਆ ਸੀ?
ਬੋਲ ਫਟ ਗਿਆ ਸੀਗਾ।
ਹਾਂ ਫੇ ਉਹ ਬਿੱਟੀ ਵੀ ਨੂੰ ਬੰਦ ਕਰਕੇ ਆ, ਚੱਲਦਾ ਛੱਡਿਆ ਆ।
ਕਾਪੀਰਾਈਟ ਆਇਆ ਨਾ।
ਨਹੀਂ ਆਉਣ ਲੱਗਾ ਕਿਤੇ ਕੋਪਾ ਰਾਟ। ਇਹਦਾ ਅਸੀਂ ਲੱਗੇ ਕੱਲ ਤੁਹਾਨੂੰ ਦੱਸਿਆ ਸੀ ਅਚਾਰ ਪਾਣ, ਅਚਾਰ ਲੱਗੇ ਪਾਣ। ਅਵਨੀ ਦੇ ਪਾਪਾ ਇੰਨੇ ਛੋਟੇ ਛੋਟੇ ਨਾ ਕਰ ਨਾ, ਆਹ ਤਾਂ ਲੰਬੇ ਲੰਬੇ ਅੜੀ ਦੇ, ਇਹਨੂੰ ਤਾਂ ਆਉਂਦਾ ਹੀ ਨਹੀਂ ਕੁਛ। ਸੇ ਹੈ।
ਨਾ ਪਾਗਲ ਜਿਹਾ।
ਹਾਂ, ਏਦਾਂ ਕਰਨਾ, ਏਦਾਂ ਹੌਲੀ ਹੌਲੀ ਕਰ। ਹੁਣ ਇਹਨੂੰ ਏਦਾਂ ਰੱਖ, ਏਦਾਂ ਰੱਖ, ਇਹਨੂੰ ਅਚਾਰ ਵੀ ਨਹੀਂ ਕੱਟਣਾ ਆਉਂਦਾ। ਉਹ ਦਾ ਅਵਨੀਤ ਦੇ ਪਾਪਾ ਪਹਿਲਾਂ ਇਹਨੂੰ ਵਿੱਚ ਏਦਾਂ ਫਸਾ।
ਆਹ ਦੇਖ ਤਾਂ ਕਿੱਦਾਂ ਕੱਟਿਆ।
ਇਹ ਹਾਂ ਹਾਂ, ਤੈਨੂੰ ਕੱਟਣੇ ਨਹੀਂ ਆਉਂਦੇ।
ਇਹ ਤਾਂ ਬੜਾ ਖਰਾਬ ਰਹਿਣ ਦੇ ਭਰਾਵਾ।
ਇਹਨੂੰ ਫੜ, ਕੈਮਰਾ ਫੜ, ਮੈਂ ਕੱਟਦੀ, ਫੜ, ਤੈਨੂੰ ਮੈਂ ਦੱਸਾਂ ਕੱਟ ਕੇ।
ਤੈਨੂੰ ਦੇਖ ਲੈਂਦੇ ਆ ਬੜੀ ਤੂੰ।
ਇਹਨੂੰ ਚੁੱਕ।
ਐਡਾ ਐਡਾ ਖਾ ਕੇ ਪਾੜਾ ਕਿਸੇ ਨੇ ਮਰਨਾ।
ਹੋਰ ਕਿਆ, ਕਿੱਦਾਂ ਏਦਾਂ ਫੜਦਾ ਸੀਗਾ?
ਲੈ, ਆਪ ਦੇਖ ਲਓ, ਭੈਣ ਚੋ ਚੂਰਾ ਪੂਰਾ ਕਰੀ ਜਾਂਦੀ ਐ। ਲੈ। ਹੈ ਨਾ, ਹੈ ਨਾ ਵਧੀਆ, ਮੈਂ ਵੱਢੀ ਜਾਂਦਾ ਤਾ। ਲੈ।
ਬਹੁਤਾ ਵੀ ਨਹੀਂ, ਐਡਾ ਐਡਾ ਫਾੜਾ ਰੱਖ ਕੇ ਕਿੱਥੇ ਜਾਣਾ ਹੈ?
ਅੜੀ ਉਹ ਟੋਕਾ ਸਹੀ, ਤੁਸੀਂ ਤਾਂ ਆਹ ਕਿਆ ਚੱਕਿਆ ਆ ਝਟਕਾਈਆਂ ਵਾਲਾ।
ਹੋਰ ਕਿਹੜਾ ਹੁੰਦਾ ਹੈ?
ਉਹ ਟੋਕਾ ਦੂਆ ਹੁੰਦਾ, ਉਹਦੇ ਥੱਲੇ ਏਦਾਂ ਅੰਬ ਰੱਖ, ਉਹਦੇ ਜਦੇ ਏਦਾਂ ਵੱਢ ਦਿੰਦਾ।
ਉਹ ਦਾ ਉਹ ਜਿਹੜਾ ਉੱਪਰੋਂ ਵਜਨ ਪਾਉਣ ਦਾਤੀ ਵਾਲਾ ਜਿਹੜਾ ਜਿਹਨੇ ਸਾਗ ਚੀਰਦੀ ਹੁੰਨੀ ਤੂੰ।
ਆ ਉਹ ਸਾਗ ਵਾਲਾ ਥੋੜੀ ਐ।
ਉਹ ਭਰਾਵਾ, ਉਹ ਦਾਤੀ ਪਿੱਛੇ ਨੂੰ ਥੱਲੇ ਨੂੰ ਆ ਜਾਂਦੀ ਉਹਦੀ।
ਦਾਤੀ ਨਹੀਂ ਵੱਢ ਹੁੰਦੇ।
ਇਹੋ।
ਮੈਂ ਫੜਾ ਹਮਨੇ, ਤੇਰੇ ਬਾਦ ਦੀ ਨਹੀਂ ਗੱਲ ਲਿਆ।
ਆਹੋ, ਮੇਰੇ ਪਾਸ ਦੀ ਤਾਂ ਹੈ ਹੀ ਨਹੀਂ ਗੱਲ।
ਆ ਫੜ।
ਐਦਾਂ ਐਨੇ ਨਹੀਂ ਚਾਹੀਦੇ।
ਆ ਅੰਡਿਆਂ ਚ ਤਾਂ ਅੱਜ ਤਾਂ ਅੰਡਿਆਂ ਦੀ ਭੁਰਜੀ ਨਹੀਂ ਵਿੱਚ।
ਐਨੇ ਐਨੇ ਚਾਹੀਦੇ, ਉਹ ਤੇ ਮੈਂ ਕਿੰਨੇ ਸੋਹਣੇ ਸੋਹਣੇ ਕੀਤੇ। ਆ ਦੇਖ, ਇੱਥੋਂ ਪਹਿਲਾਂ ਐ ਫੜਿਆ।
ਇਹ ਕੱਢਣੀ ਆਂਡਿਆਂ ਦੀ ਭੁਰਜੀ।
ਇਹ ਤਾਂ ਅੰਡਿਆਂ ਦੀ ਭੋਰਵਾ।
ਆਮ।
ਇਹ ਚੁੱਪ ਰਹਿ।
ਆ ਦੂਸਰਾ ਅੰਡਾ ਕੱਟਿਆ ਪਿਆ।
ਲੈ, ਬਣਾ ਦੇ ਦੋ ਦੋ ਚਾਰ ਚਾਰ ਹੋਰ।
ਮੈਂ ਵੀ ਹੋਰ ਬੜਬੜ ਕਿਆ ਕਰਨੇ ਆ?
ਛੋਟੇ ਛੋਟੇ ਕਰਨੇ ਆ, ਹੈਨਾ?
ਕੁੜੀ ਹੱਥ ਹੱਥ ਤੇ ਦੇਖੀ ਤੇ ਹਟਣਾ ਵੀ ਨਹੀਂ ਰੋਂਦੀ ਆ।
ਕਿਆ ਕਰੀ ਜਾਂਦੀ ਤੂੰ? ਆਹੋ ਭਰਾਵਾ, ਇਹ ਤਾਂ 2 ਦਿਨ ਲਾਉਂਦੀ ਰੋਂਦੀ ਰੋਂਦੀ। ਆ ਗਿਆ ਕਰਦੀ ਤੂੰ, ਲਿਆ ਫੜਾ ਜੂਸ।
ਆਹੋ। ਮੇਰੇ ਤਾਂ ਸੁਨਾਮੀ ਦੂਆ ਹੁੰਦੀ ਨੇ ਤੇ ਹੁਣ ਮਜ਼ਾ ਜਿਹਾ ਆਉਣ ਲੱਗਾ ਸੀ।
ਉਹ ਭਰਾਵਾ ਲਿਆ, ਤੂੰ ਦੇਖੀ ਦੇਖ ਕੇ ਦੂਆ ਚਿੱਤ ਪੂਰਾ ਕਰੀ ਜਾ। ਆ ਇਹਦੇ ਪੇ ਵੀਡੀਓ ਚ ਅੰਬਾਂ ਦਾ ਰੰਗ ਕਾਲਾ ਕਾਤੇ ਹੈ? ਮੇਕਅਪ ਨਹੀਂ ਕਰਕੇ ਆਏ ਨਾ ਅੰਬ।
ਤੇਰੀ ਨਿਗਾਹ 'ਚ ਫਰਕ ਆ।
ਮੇਰੀ ਨਿਗਾਹ ਨਹੀਂ, ਕੈਮਰੇ ਦੀ ਨਿਗਾਹ 'ਚ ਫਰਕ ਹੈ।
ਤੇਰੀ ਨਿਗਾਹ। ਆਹ ਦੇਖ ਕਿੱਦਾਂ ਹੱਸਦੀ ਆ।
ਹੂੰ।
ਇੱਥੋਂ ਕੁ ਤਿੱਖਾ ਆਹ ਦੇਖ, ਇੱਥੋਂ ਵੱਜਦਾ।
ਆਉ ਜੇ।
ਉਹ ਲਿਆ ਫੜਾ।
ਉਹ ਤੂੰ ਰਹਿਣ ਦੇ।
ਉਹ ਤੂੰ ਵੀਡੀਓ ਤਾਂ ਬਣਾ।
ਨਾ।
ਫੜ।
ਨਾ ਭਾਈ ਨੇ ਮੁੰਡੇ ਨੂੰ ਪੈਸੇ ਨਹੀਂ ਮਿਲੇ ਇਹਨਾਂ ਬਣਾਉਣੀ ਦੀ ਵੀਡੀਓ।
ਕਾਹਦੇ? ਓਹੋ, ਕੁਚਰਾ ਪੁਚਰਾ ਹੀ ਕਰੀ ਜਾਂਦਾ।
ਜਾ ਜਾ ਕੇ
ਅੜੀਏ, ਮੈਂ ਅਜੇ ਸੋਹਣਾ ਕਰਦੀ ਸੀ। ਨਾ ਨਾ, ਆਹ ਦੇਖ ਲਓ ਜੀ, ਜਿਹਨੇ ਕਰਾਣੇ ਆ ਇਹ ਤੋਂ ਅਚਾਰ ਪਵਾਓ ਜਿਹਨੇ ਪਵਾਉਣਾ।
ਬੱਕਰੇ ਦਾ ਅਚਾਰ, ਨਿੰਬੂ ਦਾ ਅਚਾਰ, ਢਊ ਦਾ ਅਚਾਰ, ਔਲੇ ਦਾ
ਨਾ।
ਕੁੱਕੜ ਦਾ ਚਾਰ।
ਅਚਾਰ, ਜਿਹਨੇ ਬਣਾਉਣਾ ਹੈ ਮੇਰੇ ਨਾਲ ਸੰਪਰਕ ਕਰਿਓ।
ਕਹਿੰਦੇ
ਕੁੱਕੜ ਦਾ ਚਾਰ।
ਹੋਰ।
ਕੁੱਕੜ ਦਾ ਚਾਰ।
ਉਹ ਕਰ।
ਭੇਡੂ ਦਾ ਅਚਾਰ,
ਕੁੱਕੜ ਦਾ ਚਾਰ।
ਕੁੱਕੜ ਦਾ ਅਚਾਰ, ਬੱਕਰੇ ਦਾ ਅਚਾਰ।
ਪੇੜੀ।
ਇਹ ਚਾਪੜ ਬਿੱਜੂ ਹੈ।
ਬਿੱਜੂ ਦਾ ਚਾਰ।
ਤੈਨੂੰ ਹੋਰ ਨਾ ਹੀ ਨਹੀਂ ਲੱਭਿਆ।
ਉਹ ਕਹਿੰਦੀ ਬਿੱਜੂ ਦਾ ਅਚਾਰ।
ਆ ਤੇ ਚਾਪ।
ਉਹ ਕਿੱਥੇ ਚਲਾ ਗਿਆ?
ਆ ਉਹ ਕਹਿੰਦੀ ਬਿੱਜੂ ਦਾ ਅਚਾਰ।
ਕੁੱਤੇ ਦਾ ਅਚਾਰ। ਇਹ ਭੂਆ ਦੇਖੋ, ਉਹ ਕਿੱਥੇ ਚਲਾ ਗਿਆ?
ਇਹ ਮੋਤੀ ਦਾ ਅਚਾਰ।
ਉਹ ਕਿੱਥੇ ਚਲਾ ਗਿਆ?
ਸਾਰੀਆਂ ਵੈਰਾਈਟੀਆਂ ਦਾ ਅਚਾਰ। ਉਹ ਦੇਖੋ, ਮਿੱਟੀ ਵਾਲਾ ਅਚਾਰ ਪਾਉਣਾ, ਦੱਸ ਹੱਦ ਹੋ ਗਈ।
ਹੋਰ ਨਾ ਪੱਲੀ ਧੋਤੀ ਹੈ ਟਿਕਾਣੀ।
ਬਿੱਲੀ ਦਾ ਅਚਾਰ।
ਬਿੱਲੀ ਦਾ ਅਚਾਰ। ਆ ਕਲਰ ਦਾ ਅਚਾਰ।
ਕਾਹਦਾ?
ਕਲਰ ਦਾ ਅਚਾਰ।
ਹੋਰ ਕਾਹਦਾ?
ਔਰ ਚਾਹ ਦਾ, ਚਾਹ ਦਾ ਰੰਗ ਅਚਾਰ। ਚਾਹ ਦਾ।
ਜਿਹਾ।
ਆਹੋ, ਇਹਨੂੰ 2 ਦਿਨ ਪਾਣੀ 'ਚ ਡੋਬ ਰੱਖਿਆ।
ਸਾਬਣ ਨਾ? ਆਹੋ।
ਤੇ ਤੇਰੇ ਨਾਲ ਜ਼ਿਆਦਾ ਸ਼ੂਗਰ ਬਾਹਮਣੀ।
ਸ਼ੈਂਪੂ ਨਾਲ ਲੱਗ ਰਿਹਾ ਇਹਨੂੰ।
ਪਾਪਾ, ਅੱਜ ਅੰਬਾ ਨੇ ਮੇਕਅਪ ਨਹੀਂ ਕੀਤਾ।
ਤੈਂ ਕੀਤਾ?
ਇਦਾਂ ਦੀ ਕੀਤਾ।
ਆਵੋ ਵੀ ਅੱਜ ਮੇਕਅਪ ਕਰਕੇ ਬੈਠੀ, ਲਿਪਸਟਿਕ ਲਾ ਕੇ ਬੈਠੀ। ਕਾਹਤੇ ਲਾਈ ਸੀ ਲਿਪਸਟਿਕ?
ਬੁੱਲ੍ਹ ਪਾੜੇ ਆ ਸੀਗਾ।
ਫੇਰ?
ਫਿਰ ਲਾ ਲਈ।
ਹਾਂ, ਹੁਣ ਸਹੀ ਆ।
ਅਬੂ ਲਾਈ ਹੈ ਕਿ ਲਾਤੀ?
ਲਾਈ ਆ।
ਕਿਹਨੇ ਲਾਈ ਆ?
ਤੁਸੀਂ।
ਤੂੰ ਆਪ ਕਿਹਾ, ਕਹਿੰਦੀ ਮੰਮਾ ਲਾ ਦਈਓ। ਤਦੇ ਲਾਈ ਮੈਂ। ਆ ਕੀ ਹੁੰਦਾ?
ਇਹ ਕੀ ਅੱਖਾਂ ਜਿਹੀਆਂ ਫੋਨ ਪਰ।
ਹੁਣ ਅਸੀਂ ਚੱਲੇ ਆ ਮੱਥਾ ਟੇਕਣ। ਇਹ ਉੱਥੇ ਸਾਡੀ ਜਗ੍ਹਾ ਉੱਧਰ, ਮਤਲਬ ਉੱਥੇ ਚੱਲੇ ਆ। ਤਿੰਨ ਚਾਰੇ ਜਣੇ ਚੱਲੇ ਆ ਚੋਸਮੀ ਮੱਥਾ ਟੇਕਣ।
ਕੋਈ ਗੇਟ ਫੜ ਕੇ ਰੱਖੋ।
ਕਾਹਤੇ?
ਫੜੋ ਕੋਈ।
ਕਾਹਤੇ ਫੜੀਏ ਗੇਟ ਨੂੰ?
ਫੜੋ ਕੋਈ।
ਕਾਹਤੇ?
ਫੜੋ ਛੇਤੀ।
ਤੂੰ ਨਹੀਂ ਫੜ ਸਕਦੀ? ਕਾਹਤੇ?
ਮੈਂ ਬੈਠਣਾ ਮੋਟਰਸਾਈਕਲ ਪਰ।
ਫੇਰ ਤਾਂ ਕੀ ਹੋ ਗਿਆ, ਬਹਿ ਜੀ।
ਭੈਣੀ।
ਆ ਲਾਲ ਬੋਟੀ।
ਭੈਣੀ ਆ।
ਹੈਂ? ਕੀ ਭੈਣੀ ਐ?
ਲਾਲ ਬੋਟੀ।
ਹੈਂ? ਨਾ, ਹਾਂ, ਹਾਂ, ਇਹਨੂੰ ਨਾ ਕਰ ਲਈਂ, ਰੰਗ ਉਹ ਚੜ੍ਹ ਜਾਣਾ ਇਹਨੂੰ। ਨਹੀਂ, ਅਸੀਂ ਨਹੀਂ ਕਰਨੀ। ਰਹਿਣ ਦੇ, ਬਹਿ ਜਾ ਤੂੰ ਜੀ। ਲੈ ਲਓ।
ਚੱਲ ਲੈ ਲਓ।
ਉੜਦੀ ਜਾਣਾ। ਓਹੋ, ਆ ਤਾਂ ਘੂਚ ਘੂਚ ਲੱਗ ਪਿਆ ਕਰਨ।
ਉਹ ਚੈਨ ਕਮਰ ਜਿਹਾ ਲੱਗਦਾ ਮਾੜਾ ਜਿਹਾ।
ਘੂਚ ਘੂਚ।
ਠੀਕ ਹੈ, ਹੈ ਨਾ?
ਪਿਆਸ ਲੱਗ ਗਈ।
ਹਾਂਜੀ।
ਅਸੀਂ ਰੁਕੇ ਇੱਥੇ, ਉਹ ਚੈਨ ਸਾਈਡ ਜਿਹਾ ਨਾਲ ਲੱਗਦਾ ਘੂਚੂ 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 ਕਰੀ ਜਾਂਦਾ। ਆਵਾਜ਼ ਬਹੁਤ ਆਉਂਦੀ ਆ। ਲਾਲ ਦੁਪੱਟੇ ਵਾਲੀ, ਤੇਰਾ ਦੁਪੱਟਾ ਸੰਭਾਲ। ਉਹ ਨਾਲ ਲਾ ਲੱਗਿਆ। ਸਵੇਰੇ ਲੱਗਾ ਸੀ ਆਪੇ ਮੀਨਾ ਕਾ, ਕੁੜੀ ਇੱਧਰ ਨੂੰ ਹੋ। ਸਵੇਰੇ ਲੱਗਾ ਸੀ ਮੀਨਾਕਾਰੀਆਂ ਕਰਨ ਆਪੇ। ਹਾਏ, ਪੈਰ ਹੋ ਗਿਆ। ਹੁਣ ਤਾਂ ਲੱਗਦਾ ਨਹੀਂ।
ਆਹ ਜਿਹੜਾ ਨਟ ਹੈ ਨਾ, ਇਹ ਖਰਾਬ ਹੈ।
ਫੇਰ?
ਆ ਭੂਆ ਕੀ ਬਣ ਕੇ ਖੜੀ ਹੋ।
ਮੰਮਾ ਜੀ।
ਹਾਂਜੀ।
ਉਹ ਟੀਵੀ ਲੱਗਿਆ।
ਕਿੱਥੇ?
ਉਹ।
ਆਹੋ, ਟੀਵੀ ਲੱਗਾ, ਦੇਖ ਲਓ ਟੀਵੀ। ਉਹ ਪਰੇ ਕਹਿੰਦੇ ਟੈਂਕੀ 'ਚ ਕਹਿੰਦੇ ਟੀਵੀ ਲੱਗਾ।
ਬਾਬੂ ਨੇ ਪੈਰ ਲਾ ਕੇ ਨਾ।
ਹਾਂ।
ਮੈਂ ਪੈਰ ਲਾ ਗਿਆ ਤੇ ਉਹਨੂੰ ਤਾਰ ਲੈ ਕੇ ਉਧਰੋਂ ਕਰਤਾ।
ਕੀ?
ਤਾਰ ਲਾਤੀ ਨਾਲ ਆ।
ਆ ਤਾਂ ਫੜ ਫਿਰ ਚੁੰਨਰੀ। ਲੋ ਜੀ, ਅਸੀਂ ਪਹੁੰਚ ਗਏ। ਤੁਰੀਆਂ ਅਵਨੀਤ ਹੋਣੀ, ਉਹ ਭੂਆ ਹੋਣੀ ਤੁਰੀਆਂ ਵਾ, ਅਸੀਂ ਇੱਥੇ ਤੁਰੀਆਂ ਵਾ। ਧੁੱਪ ਬਹੁਤ ਜ਼ਿਆਦਾ ਹੀ ਆ।
ਤਾਂ ਹੀ ਕੰਮ ਡੈਡ ਜਿਹਾ ਹੋਇਆ।
ਕਾਹਦਾ?
ਤਾਂ ਹੀ ਨੀ ਲੋਕ ਇੱਥੇ ਬਹੁਤੇ।
ਧੁੱਪ ਦੇ ਕਾਰਨ?
ਹਾਂ।
ਹਾਂ, ਧੁੱਪ ਹੈਗੀ ਬਹੁਤ।
ਪਾਂਡੇ ਜੀ ਆ ਗਏ ਜੀ ਮੁੜ ਕੇ।
ਤੈਨੂੰ ਵੜ ਜਾਣ।
ਹੂੰ।
ਅਵੇ।
ਬਣਾ ਕੇ ਬਣਾਉਂਦੀ ਆ।
ਕਿੱਥੋਂ?
ਫੜ ਕੇ ਬਣਾਉਂਦੀ ਆ ਤਾਂ ਵਧੀਆ।
ਨਵਨੀਤ ਦੇ ਪਾਪਾ, ਅਸੀਂ ਖਾ ਲਿਆ ਸੀ ਲੰਗਰ, ਹਾਲ 'ਚ ਬੈਠੇ ਹੋ ਅਸੀਂ।
ਸਾਡਾ ਫੋਨ ਗਰਮ ਹੋ ਗਿਆ ਤਾਂ।
ਆ ਭੂਆ, ਅਵਨੀਤ। ਸਾਡਾ ਫੋਨ ਗਰਮ ਹੋ ਗਿਆ ਸੀ, ਫੋਨ ਦਾ ਮਤਲਬ ਟੈਂਪਰੇਚਰ ਕਾਫੀ ਹਾਈ ਹੋ ਗਿਆ ਸੀਗਾ ਤੇ ਉਹਦੇ ਕਰਕੇ ਫਿਰ ਵੀਡੀਓ ਸ਼ੂਟ ਨਹੀਂ ਕਰ ਹੋਈ ਬਾਹਰ, ਤੇ ਹੁਣ ਮਤਲਬ ਕਿ ਅਸੀਂ ਕਰਦੇ ਪਏ ਆ ਤੇ ਮਿਲਦੇ ਆ ਤੁਹਾਨੂੰ ਬਾਅਦ ਚ।
ਜਾਂਦੇ ਹੋਏ। ਆ ਜਾ ਉਹਨੇ ਅਗਲਾ ਚੱਕ ਲਿਆ।
ਆਹ ਸਕੂਲਾਂ ਦੇ ਮੋਹਰੇ ਆ ਜੀ ਖੜੇ ਹੋ। ਲੰਗਰ ਅਸੀਂ ਛਕ ਲਿਆ ਸੀਗਾ, ਲੰਗਰ ਖਾ ਕੇ ਹੁਣ ਅਸੀਂ ਆਏ ਆ ਬਾਹਰ। ਆ ਅਵਨੀਤ ਆ ਕੇ ਹੁੰਦਾ ਆ, ਭੂਆ ਬੈਠੀ ਹੋ ਆ ਤੇ ਇੱਧਰ ਮੈਂ ਆ। ਧੁੱਪ ਬਹੁਤ ਜ਼ਿਆਦਾ ਪੈਂਦੀ ਹੈ, ਬਸ ਹੁਣ ਅਸੀਂ ਚੱਲ ਜਾਣਾ ਤੇ ਜਾ ਕੇ ਫਿਰ ਤੁਹਾਨੂੰ ਘਰੇ ਮਿਲਦੇ ਆ। ਲਓ ਜੀ, ਹੁਣ ਅਸੀਂ ਚੱਲੇ ਆ ਘਰ। ਇੱਥੇ ਅਸੀਂ ਆਏ ਸੀਗੇ।
ਉਹ ਮੋਹਰੇ ਲੱਗੀਆਂ ਦੁਕਾਨਾਂ ਕਿੰਨੀਆਂ ਹੀ ਹੈ ਹੀ ਨਹੀਂ ਹੁਣ। ਦੋਨੇ ਜਣੀਆਂ ਤੁਰੀਆਂ ਵਾ। ਆਹ ਦੇਖੋ ਜੀ, ਉਹ ਧੁਰ ਤੋਂ ਲੈ ਕੇ ਸਾਰਾ ਹੀ ਮੇਲਾ ਲੱਗਾ ਪਿਆ, ਉੱਧਰ ਵੀ ਲੱਗਾ ਪਿਆ।
ਆ ਰੱਬ ਦਾ ਮੰਡ ਦੇਖ ਲਓ।
ਆਹੋ ਦੇਖ ਲੈ, ਰਬੜ ਬੈਂਡ ਬਹੁਤ ਸੋਹਣੇ ਆ। ਆ ਜਾਓ।
ਮੰਮਾ ਜੀ, ਖਾ ਲਈ ਅਸੀਂ।
ਕੀ ਨਾ? ਅੱਛਾ, ਡੱਬਾ ਲੈਣਾ ਭੂਆ ਨੇ।
ਆਂਦਾ ਖਾਣਾ ਪੰਚ।
ਇੱਥੇ ਨਹੀਂ, ਉੱਧਰ ਪੁੱਛ ਲੈ।
ਹੈਲੋ,
ਉੱਧਰ ਤਾਂ ਨੀ ਦੇਖਣੇ।
ਡੱਬੇ ਹੈ ਹੀ ਨਹੀਂ।
ਅਬੂ ਗੋਲਾ ਖਾਣ ਲੱਗੀ, ਉਹ ਆ ਲਈ ਆ। ਮੈਂ ਕਿਹਾ ਭੂਆ ਇਹਨੂੰ ਵਿੱਚ ਪਾ ਲਾ ਡੱਡੂ ਦੇ ਇਹਨੂੰ, ਕਹਿੰਦੇ ਡੱਡੂ ਦੇ ਮਰ ਜਾਣਾ ਵਿੱਚ ਉਹ ਝੋਲੇ 'ਚ। ਭੂਆ ਮਰ ਜਾਣਾ ਇਹਨੇ।
ਸਾਢੇ ਤਿੰਨ ਵਾਲੀ ਆ ਗਈ ਬਸ।
ਹੈ।
ਸਾਢੇ ਤਿੰਨ ਵਾਲੀ ਆ ਗਈ।
ਆ ਭੂਆ ਨੇ ਦਿੱਤਾ ਤਾਂ ਡੱਡੂ ਜਿਹਾ ਭੂਆ ਨੇ ਦਿੱਤਾ।
ਉਹ ਮੈਂ ਬੱਸੇ ਬਹਿ ਜਾਵਾਂ, ਬੱਸੇ ਬਹਿ ਜਾਵਾਂ।
ਲੈ।
ਚਲੋ।
ਚਲੋ ਤੁਰੋ। ਆ ਤਾਂ ਥੱਲੇ ਬਹਿ ਗਈ, ਅਸੀਂ ਖੜੇ ਹਾਂ। ਆ ਲਿਆ ਅਬੂ ਨੇ ਡੱਡੂ ਜਿਹਾ।
ਖਾ ਲਾ, ਕਿਆ ਖਾਣੀ ਆ?
ਖਾ ਲੈ ਛੇਤੀ। ਲਓ ਜੀ, ਅਸੀਂ ਪਹੁੰਚ ਗਏ ਕੱਲ ਵਾਂਗ ਫੇਰ ਘਰ। ਅਵਨੀਤ ਪਾਪਾ, ਕਿੱਦਾਂ ਲੱਗਾ?
ਗਰਮੀ ਬਹੁਤ ਹੀ, ਦਰਸ਼ਨ ਕਰਕੇ ਵਧੀਆ ਲੱਗਿਆ, ਗਰਮੀ ਪਰ ਬਹੁਤ ਸੀ।
ਹਾਂ, ਤੇ ਕਿਸੇ ਨੇ ਮਤਲਬ ਕਿ ਦੁਪਹਿਰ ਦੇ ਟਾਈਮ ਤਾਂ ਬਿਲਕੁਲ ਹੀ ਨਾ ਬਾਹਰ ਨਿਕਲਿਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੀ ਆ। ਤੇ ਅਸੀਂ ਗਏ ਸੀਗੇ, ਮਤਲਬ ਮੂੰਹ ਤਾਂ ਚਲੋ ਕਵਰ ਕੀਤਾ ਸੀਗਾ, ਪਰ ਫਿਰ ਵੀ ਜਿੱਦਾਂ ਪੈਰਾਂ ਨੂੰ ਨਾ, ਹੱਥਾਂ ਨੂੰ ਬਹੁਤ ਸੇਕ ਪੈਂਦਾ ਸੀਗਾ। ਤੇ ਸਾਰੇ ਜਣੇ ਪਲੀਜ਼ ਰਿਕੁਐਸਟ ਆ ਕਿ ਆਪਣੇ ਬੱਚਿਆਂ ਨੂੰ ਔਰ ਆਪ ਬਾਹਰ ਨਾ ਨਿਕਲਿਓ। ਅਸੀਂ ਮਤਲਬ ਕਿ ਚਲੋ ਗਏ ਸੀਗੇ, ਅਸੀਂ ਸ਼ਾਮ ਨੂੰ ਜਾਣਾ ਸੀ ਕਿਉਂਕਿ ਸ਼ਾਮ ਨੂੰ ਪਾਣੀ ਲਾਣਾ, ਤਾਂ ਮਜਬੂਰੀ ਸੀਗੀ, ਤਾਂ ਕਰਕੇ ਹੁਣ ਜਾਣਾ ਪਿਆ। ਉਹਦਾ ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਆ ਕਿ ਮਤਲਬ ਦੁਪਹਿਰ ਦੇ ਟਾਈਮ ਤੇ ਤਾਂ ਬਾਹਰ ਨਿਕਲੋ ਹੀ ਨਾ, ਕਿਉਂਕਿ ਗਰਮੀ ਬਹੁਤ ਆ। ਅਸੀਂ ਅਚਾਰ ਪਾਇਆ ਸੀ ਜਿਹੜਾ ਉਹ ਅੰਬ ਦੋ ਕੀਤੇ ਸੀਗੇ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਅਸੀਂ ਚੱਲੇ ਹਾਂ ਖੇਤਾਂ 'ਚ।
ਜ਼ਿੰਦਗੀ ਦਾ ਸਾਥ ਮੈਂ
ਕੀ ਗਾਉਂਦੀ ਆ?
ਜ਼ਿੰਦਗੀ ਦਾ ਸਾਥ ਮੈਨੂੰ ਬਨਾਨਾ ਮੇਰੇ ਨਹੀਂ
ਹਾਂ। ਹਾਂ। ਹੂੰ
ਤੇਰੇ ਉੱਤੇ ਆਣਾ
ਹੂੰ
ਆਇਓ ਉੱਤੇ
ਹੂੰ।
ਉੱਤੇ ਆਇਆ, ਤੁਸੀਂ ਮੰਮਾ ਨਾਲ ਪਿਆਰ ਕਰਦੇ ਆ,
ਕੌਣ ਕਰਦਾ ਪਿਆਰ ਮੈਨੂੰ?
ਪਾਪਾ ਕਰਦੇ ਆ ਤੁਹਾਨੂੰ ਪਿਆਰ।
ਪਾਪਾ ਨੇ ਕਹਾ, ਪਾਪਾ ਕੁੱਟਦਾ ਮੈਨੂੰ। ਆਹ ਦੇਖੋ ਸ਼ਖਸ, ਦੇਖਿਆ ਕਿਤੇ?
ਹਾਂਜੀ, ਚਾਂਦੀ ਕੁੜੀ ਬਦਲਾਂ ਦੀ ਵੈਣ, ਸੰਦੋ ਬਿਜਲੀ ਬਿਜਲੀ ਕਹਿ, ਉੱਚਾ ਲੱਗੀ ਸਾਕਾ ਖਣੀ ਸਾਰੇ ਕੀ ਡਰ ਕੇ ਮੈਂ ਸਿੰਡਰੇਲਾ। ਤੇਰਾ ਮੇਰਾ ਘੁੰਗਰੂ ਪਾ ਕੰਛਾਇਆ, ਆਜਣ ਕਾਲਾ ਕੱਜੜ ਪਾਇਆ, ਮੁੰਡਿਆਂ ਤੋਂ ਸਾਰੇ ਪਿੱਛੇ ਲਾਇਆ, ਕਮਾਲ ਕਮਾਲ ਮੰਜ਼ਰ ਸੇਠ ਰੂਹ ਚ ਡਵਾਲ ਮੈਂ
ਪੜ੍ਹਨਾ ਤੇਰੀ ਮਾਂ ਨੇ ਹੈ, ਹੈਨਾ?
ਮੈਂ ਦੇਖ।
ਗੱਲਾਂ ਕਿੱਥੇ ਆ? ਪਾਰਲੇ ਪਾ ਲਈਏ ਮੁੱਕ।
ਕਿਹੜਾ ਚੱਲਾ? ਮੈਨੂੰ ਨਹੀਂ ਪਤਾ, ਇਹਨੂੰ ਪਤਾ ਵੀ ਨਹੀਂ। ਆ ਵੀ ਲਿਆ ਦੇ ਪਾਪਾ ਨੂੰ। ਹਾਏ, ਕੰਨ ਚ ਖਾਜ ਹੁੰਦੀ ਆ। ਅਸੀਂ ਚੱਲੇ ਆ ਨੱਕਾ ਮੋੜਨ। ਆ ਪਿੱਛੇ ਚੱਲ ਹੇਤੇ ਜਾਣਾ ਹੈ। ਹਾਂ, ਨੱਕਾ ਮੋੜਨਾ। ਹਾਂ, ਨੱਕਾ ਮੋੜਨਾ। ਐ ਨਹੀਂ, ਬਹੁਤ ਠੀਕ ਗਈ ਆ। ਹੁਣ ਆਪਾਂ ਚੱਲੇ ਆ ਨੱਕਾ ਮੋੜਨ ਪਿੱਛੇ। ਪਾਣੀ ਦਾ ਕਿਆਰਾ ਭਰ ਗਿਆ। ਛੱਲਾ ਆਇਆ ਲੱਗਾ ਪਾਣਾ ਵੀ ਨਹੀਂ ਤੇ ਪਾਪਾ ਸਪਾਈਡਰ ਵਾਲਾ। ਹਾਏ, ਇੱਕ ਧੁੱਪ ਲੱਗ ਗਈ ਦਿਮਾਗ ਨੂੰ, ਇੱਕ ਸਿਰ ਨੂੰ ਦੁਖਦਾ। ਉਹ ਹਾਂ ਜਾਣਾ ਅਬੂ, ਅਸੀਂ ਇੱਥੇ ਰਹਿ ਲਾ ਤੂੰ। ਇਹ ਕਹਿੰਦੀ ਮੈਂ ਵੀ ਜਾਣਾ।
ਇਹਨੇ ਕਿਹਾ ਨਾ, ਇਹ ਤਾਂ ਉਧਰੋਂ ਨਿਕਲ ਜਾਣਾ।
ਕਿੱਥੇ ਨੂੰ?
ਜਾਣਾ ਨੀ।
ਫੇ ਮੇਰਾ ਪਰਸ ਅੰਦਰ ਪਿਆ, ਆ ਕੇ ਚੱਕ ਲਊਂਗੀ। ਹੈ ਨਾ
ਉਹਨੂੰ ਪੁੱਤ ਰਹਿਣ ਦੇ, ਤੂੰ ਕਾਰਟੂਨ ਦੇਖ ਲੈ ਤੇ ਉੱਥੇ ਕਿਆ ਕਰਨਾ?
ਖੇਤਾਂ ਜਾਣਾ। ਹਾਂ, ਪਿੱਛੇ ਜਾਣਾ, ਇੱਥੋਂ ਉੱਥੋਂ ਦੇਖ ਲਈ ਸਾਨੂੰ। ਨੱਕਾ ਮੋੜਨਾ, ਨੱਕਾ ਮੋੜ ਕੇ ਆ ਜਾਣਾ ਹੁਣੀ। ਠੀਕ ਆ, ਬੰਦ ਖੁਲਾ।
ਕਿਆ ਕਹਿੰਦੀ ਇਹ ਹੁਣ? ਇੱਧਰ ਆ, ਇੱਧਰ ਆ।
ਨਾਲ ਜਾਣਾ।
ਦੇਖ ਨਾਲ ਹਰੇਕ ਦੇ ਨਾਲ।
ਆ ਦੇਖਿਆ ਕਿਤੇ ਬੰਦਾ?
ਮਾੜੇ ਨਾਟ ਕੱਸ ਲਵਾਂ ਇਹ ਤਾਂ ਭੈਣ ਚੋ।
ਅਵਨੀ ਤੇ ਪਾਪਾ ਰਹਿਣ ਤੇ ਬਹੁਤ ਵਧੀਆ ਹੁਣ।
ਉਹ ਥੱਲੇ ਕੜ ਕੜ ਨਹੀਂ ਕਰਦਾ, ਵੱਜਦਾ ਨਹੀਂ ਆਦੇ ਆਹਾ।
ਇਹ ਆਪ ਨਾ ਕਰ, ਉੱਥੋਂ ਕਸਾ ਲਈ। ਤੂੰ ਤਾਂ ਇਹਦਾ ਕੰਮੇ ਕਰ ਤਾਂ ਖੜ ਖੜ ਵੱਜਦਾ ਉਹ। ਕੋਈ ਚੀਜ਼ ਸਿੱਧੀ ਕੀਤੀ ਵੀ ਆ ਤੈਂ? ਹਾਂ ਕੀ
ਲੀਕ ਦੀ ਹੈ ਲੀਕ ਦੀ ਹੈ।
ਹੈ?
ਚੱਲ।
ਚੱਲ ਤੋਰ। ਵੀ ਅਸੀਂ ਪਹੁੰਚ ਗਏ, ਉਹ ਘਰ, ਘਰ ਤੋਂ ਇੱਥੇ ਆ ਗਏ ਮੋਟਰਸਾਈਕਲ ਤੇ। ਹੁਣ ਇਹਨੂੰ ਪਾਣੀ ਛੱਡਣਾ, ਇਹ ਤਾਂ ਭਰਿਆ ਨਹੀਂ ਅਜੇ, ਹਾਂ ਦੇ ਵਿੱਚ ਇਹ ਰਹਿੰਦਾ।
ਗਰਮੀ ਕਿੰਨੀ ਵੇਲਾ, 5-4 ਆ ਸਵੇਰ ਦਾ ਆਹੀ ਇੰਨਾ ਕੁ ਹੋਇਆ।
ਉਹੀ ਤਾਂ ਗੱਲ ਆ।
ਤੜਕੇ ਦਾ ਸੱਚ।
ਹਾਂ।
ਤੁਸੀਂ ਜਾਣ ਤੋਂ ਪਹਿਲਾਂ ਇਹ ਕਿਆਰਾਂ ਹੀ ਛੱਡ ਕੇ ਗਏ ਤੇ।
ਉਹ ਭਰ ਗਿਆ ਹਨਾ?
ਉਹ ਕਹੀਆਂ ਨਾ ਭਰਿਆ ਮੈਂ।
ਉਹ ਕਹੀਆਂ ਨਾ ਭਰਿਆ?
ਕਹੀਆਂ ਨਾ ਭਰਿਆ।
ਆ ਜੇ ਇੱਥੋਂ ਖਾਲੀ ਆ ਗੱਬਾ ਲੈ। ਕਿੱਥੇ ਐ? ਮੋਗੇ ਕੋ ਹੈਂ? ਕਹੀ ਚੱਕਣ ਤੁਰੀਆਂ ਆ ਹੁਣ। ਇੱਕ ਤੋਰ ਕਿਹੜਾ ਹੁੰਦਾ ਆ ਮੇਰੇ ਤੋਂ ਇੱਥੇ। ਮਿੱਟੀ ਚੱਪਲਾਂ ਮੇਰੀਆਂ ਉੱਚੀਆਂ ਨਾ, ਉਹ ਫਿਰ ਵਿੱਚ ਖੁੱਭਦੀਆਂ। ਤੇ ਦੱਸ ਪਹਿਲਾਂ ਇੱਥੇ ਰੱਖ ਲੈਂਦਾ ਕਿ। ਹਾਂ, ਅਵਨੀਤ ਕਹਿੰਦੀ ਸੀ ਕਿ ਮੈਂ ਨਾਲ ਆਉਣਾ ਆ, ਫਿਰ ਅਸੀਂ ਕਿਹਾ ਤੈਂ ਕਰਨਾ ਆ ਕੇ, ਫਿਰ ਤੂੰ ਘਰੇ ਰਹਿ ਲਾ, ਫਿਰ ਘਰੇ ਛੱਡਿਆ ਹੁੰਦਾ ਸੀ ਉਹਨੂੰ। ਹੁਣ ਦੇਖਦੇ ਹਾਂ ਕਿਆ ਕਰਨਾ ਕਿਆ ਨਹੀਂ। ਫਿਲਹਾਲ ਤਾਂ ਇਹਨੂੰ ਪਾਣੀ ਛੱਡਣਾ। ਇੱਕ ਗਰਮੀ ਬਹੁਤ ਆ, ਕਿਆ ਕਰੇ ਬੰਦਾ, ਬਹੁਤ ਗਰਮੀ ਆ ਵੀ। ਅਸੀਂ ਰਾਤ ਨੂੰ ਇੱਥੇ ਪਹਿਲਾਂ ਕੱਦੂ ਕਰਦੇ ਹੁੰਦੇ ਸੀਗੇ, ਜਦੋਂ ਮਤਲਬ ਕਿ ਅਸੀਂ ਇੱਕ ਵਾਰੀ ਫਿਰ ਨਾਲ ਹੋ ਕੇ ਮੈਂ ਅਵਨੀਤ ਦੇ ਪਾਪਾ ਦੇ ਨਾਲ ਨਾ ਕੱਦੂ ਕਰਾਉਂਦੀ ਹੁੰਦੀ ਸੀਗੀ। ਹਾਂ, ਐਤਕੀ ਵੀ ਕਰਨਾ ਆ, ਫਿਰ ਤੁਹਾਨੂੰ ਵੀਡੀਓ ਬਣਾ ਕੇ ਦਿਖਾਇਆ ਕਰਾਂਗੇ। ਵਲੋਗ ਸਾਡੇ ਆਇਆ ਕਰਨੇ, ਫਿਰ ਉੱਥੇ ਦੇਖਿਓ। ਮੈਨੂੰ ਅਵਨੀਤ ਦੇ ਪਾਪਾ ਨੇ ਸਿਖਾਇਆ, ਮਤਲਬ ਟਰੈਕਟਰ ਮੈਨੂੰ ਆਉਂਦਾ ਨਹੀਂ ਸੀਗਾ, ਅਵਨੀਤ ਦੇ ਪਾਪਾ ਨੇ ਸਿਖਾਇਆ ਇੱਥੇ ਆ ਕੇ। ਉਦਾਂ ਬਾਈਕ ਬੂਈਕ ਤਾਂ ਆਉਂਦਾ ਆ ਵੇ, ਪਰ ਮੈਂ ਕਿਉਂਕਿ ਚਲਾਇਆ ਨਹੀਂ, ਬਹੁਤ ਟਾਈਮ ਹੋ ਗਿਆ। ਇਹ ਵੀ ਮੈਨੂੰ ਅਵਨੀਤ ਦੇ ਪਾਪਾ ਨੇ ਸਿਖਾਇਆ। ਐਕਟਿਵਾ ਮੈਨੂੰ ਸ਼ੁਰੂ ਤੋਂ ਆਉਂਦੀ ਸੀ, ਕਿਉਂਕਿ ਐਕਟਿਵਾ ਤਾਂ ਫਿਰ ਮੈਂ ਸਕੂਲ ਜਾਂਦੀ ਹੁੰਦੀ ਸੀ ਐਕਟਿਵਾ ਤੇ, ਜਦੋਂ ਮੈਂ ਦੂਏ ਸਕੂਲ ਲੱਗੀ ਸੀ। ਹੈਂ? ਮੈਨੂੰ ਨਹੀਂ ਸੁਣਦਾ ਅੜਿਆ, ਮੈਂ ਤਾਂ ਅੱਗੇ ਅੱਧੀ ਬੋਲੀ। ਕੌਣ ਮਾਰਦਾ ਸੀ? ਅਮਜਦ? ਫੇਰ?
ਇੱਥੇ ਛੱਡ ਗਿਆ ਪੋਲੇ ਪੋਲੇ।
ਆ ਲੈ।
ਕੰਮ ਇਹ।
ਪਾਣੀ ਹੁਣ ਤੁਰਿਆ ਹਨਾ, ਪਾਣੀ ਤਾਂ ਉੱਥੇ ਖੜਾ ਸੀ। ਆਪਣੇ ਕੱਪੜੇ ਨਾ ਖਰਾਬ ਕਰ ਲਈ। ਹੈਂ?
ਵੀਡੀਓ ਦੀ ਤਿਆਰੀ ਕਰ।
ਹੈਂ?
ਵੀਡੀਓ ਦੀ ਤਿਆਰੀ ਕਰ ਤੂੰ ਪਾਣੀ ਦੀ।
ਉਹੀ ਤਿਆਰੀ ਕਰ ਰਹੀ। ਮਿਲਦੇ ਆ ਤੁਹਾਨੂੰ ਬਾਅਦ ਚ। ਲਓ ਜੀ, ਹੁਣ ਅਸੀਂ ਚੱਲੇ ਆਂ ਘਰ, ਕਿਉਂਕਿ ਪਾਣੀ ਅਸੀਂ ਇਹਨੂੰ ਛੱਡ ਦਿੱਤਾ। ਉਹ ਪਾਣੀ, ਅਸੀਂ ਇਹਨੂੰ ਪਾਣੀ ਛੱਡ ਦਿੱਤਾ। ਹੁਣ ਅਸੀਂ ਜਾ ਰਹੇ ਹਾਂ ਘਰ ਕੋ। ਤੇ ਆ ਆਬੂ, ਆ ਦੀਦੀ ਲਾਲ ਜੀ ਦੂਈ ਪਈ ਉਹਨੇ। ਆ ਕਿੰਨੀ ਦੂਰ ਖੜੀ ਆ। ਆ ਹਾਈ ਕਰਦੀ ਆ। ਆ ਗਈ ਮੈਂ, ਆ ਰਹੀ ਹੂੰ ਅਭੀ। ਓਕੇ। ਹੁਣ ਮੈਂ ਜਾ ਰਹੀ ਹਾਂ ਘਰ ਨੂੰ। ਪਾਣੀ ਇਹਨੂੰ ਛੱਡ ਦਿੱਤਾ, ਹੁਣ ਪਤਾ ਰਾਤ ਨੂੰ ਫੇਰ ਸ਼ਾਇਦ ਆਉਣਾ ਪੈਣਾ ਨੱਕਾ ਮੋੜਨਾ। ਅਵਨੀਤ ਦੇ ਪਾਪਾ, ਰਾਤ ਨੂੰ ਆਣਾ ਹੁਣ? ਹੁਣ ਰਾਤ ਨੂੰ ਆਣਾ ਨੱਕਾ ਮੋੜ। ਕਿੰਨੇ ਵਜੇ? ਉਹੀ ਕੱਲ੍ਹ ਵਾਲਾ ਟਾਈਮ, ਰਾਤੀ ਅਸੀਂ 12 ਵਜੇ ਆਏ ਸੀਗੇ ਨੱਕਾ ਮੋੜਨ। ਇਹ ਤਾਂ ਕੁਛ ਨਹੀਂ, ਇੱਥੇ ਅਸੀਂ ਉੱਧਰ ਵੀ ਜਾਂਦੇ ਰਹੀਦਾ ਹੁੰਦਾ ਸੀਗਾ ਜਦੋਂ ਉਹ ਪਰੇ ਖੇਤ ਉੱਧਰ ਲਾਇਆ ਸੀਗਾ ਦੂਆ। ਹੁਣ ਉੱਧਰ ਪਤਾ ਨਹੀਂ ਘਾਸ ਫੂਸ ਬੀਜਿਆ, ਘਾਸ ਫੂਸ, ਘਾਸ ਫੂਸ, ਆਹੋ, ਉਹ ਬੀਜਿਆ। ਚਲ ਜਾਣਾ। ਗਰਮੀ ਨੇ ਐਤਕੀ ਨਾ ਕਰੰਟ ਕੱਢ ਦਿੱਤੇ, ਇੰਨੀ ਗਰਮੀ ਪੈਂਦੀ। ਬਾਏ। ਬਾਏ ਬਾਏ। ਕੁੰਡਾ ਲਾ ਲਈ, ਬਾਹਰ ਨਾ ਨਿਕਲੀਂ। ਹੁਣ ਅਸੀਂ ਚੱਲੇ ਆਂ ਮਾੜਾ ਜਿਹਾ ਕਿਤੇ। ਅਸੀਂ ਸੋਚਿਆ ਕਿ ਅਸੀਂ ਚਲੋ ਲੇਟ ਹੋ ਜਾਣਾ ਆ ਉੱਥੇ, ਤੇ ਤਾਂ ਕਰਕੇ ਵਲੌਗ the and ਅਸੀਂ ਵਲੌਗ ਦਾ ਇੱਥੇ ਹੀ ਕਰਦੇ ਆਂ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਸ਼ੇਅਰ ਵੀ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ। ਮਿਲਦੇ ਆਂ ਜੀ ਅਗਲੇ ਵਲੌਗ ਦੇ ਵਿੱਚ। Stay safe, bye.